ਚੱਲ।
ਘਰੇ ਦੱਸਿਆ ਅੱਜ?
ਹਾਂ। ਕੀ ਇਹ ਮੁੰਡਾ ਗਵਾਚ, ਇਹ ਭਰਾਵਾ ਇਹਨੂੰ ਘਰ ਦੇ ਟੋਲਣ ਲੱਗ ਪੈਂਦੇ ਆ।
ਗੋਗੀ ਦੇ ਤੂੰ ਆ ਗਿਆ, ਤੂੰ ਮੜ ਜਾ ਜਾ ਵੀਡੀਓ ਬਣਾਉਣੀ।
ਇਹਨੂੰ ਘਰ ਦੇ ਟੋਲਣ ਲੱਗ ਪੈਂਦੇ ਆ।
ਚੱਲ ਦੁਬਾਰਾ ਬਣਾ।
ਤੇ ਰਾਤ ਨੂੰ ਗੱਡੀ ਆ ਗਈ।
ਇਹ ਚਿੱਟੇ ਚੁੱਟੇ ਵਾਲੇ ਹੋਣੇ,
ਉਹ ਤਾਂ ਬਹੁਤ ਅੱਤ ਹੋਈ ਰਾਤ।
ਪਤਾ ਨੀ ਸਾਲੇ।
ਚਿੱਟਾ ਪੀਣ ਵਾਲੇ ਆਉਂਦੇ ਹੁੰਦੇ ਆ ਜਗ੍ਹਾ ਜਗ੍ਹਾ ਸੀਗੇ ਤੇ ਹਾਂ ਦੀ ਟੋਲਦੇ ਰਹਿੰਦੇ ਕਿ ਭਾਈ।
ਮੈਂ ਭੈਣ ਚੋ ਕੱਪੜੇ ਕੁੱਪੜੇ ਲਾਹ ਕੇ ਨਲਕੇ ਦੇ ਕੋਲ ਖੜਾ, ਭੈਣ ਦੇ ਯਾਰ ਸਿੱਧੇ ਨਲਕੇ ਕੋ ਆ ਕੇ ਖੜ ਗਏ। ਮੈਂ ਦੇਖਾਂ ਨਾਲ ਆ, ਮੈਂ ਕਿਹਾ ਹੁਣ ਕੀ ਕਰਾਂ ਸਾਲਾ, ਭੈਣ ਚੋ ਮੁੰਡੇ ਹੀ ਮੁੰਡੇ ਭਰ ਕੇ ਆ ਗਏ ਪਤਾ ਨੀ ਕਿੱਥੋਂ ਸਾਲੇ ਰਾਤ ਨੂੰ।
ਸੀਗੇ ਵੀ ਕਿੰਨੇ ਜਾਣੇ ਸੀਗੇ ਉਹ।
ਉਹ ਦੇਖੀ ਜਾਣ, ਮੈਂ ਵੀ ਦੇਖੀ ਜਾਵਾਂ।
ਭਾਈ ਰਾਤ ਨੂੰ
ਮੁੜ ਕੇ ਦੇਖ ਦੁਖ ਕੇ ਚੱਲ ਗਏ, ਨਾ ਹੀ ਉਹ ਬੋਲੇ ਤਾਂ ਨਾ ਹੀ ਆਪਾਂ ਹਿੱਲੇ।
ਤੇਰੀ ਮੈਂ ਨਹੀਂ ਬਣਾਈ
ਹਾਂ ਹਾਂ।
ਰਾਤ ਨੂੰ ਹੀ ਕੱਦੂ ਕੱਢਦੇ ਰਹੀ ਦਾ ਜਦੋਂ ਮੇਲਾ ਹੁੰਦਾ।
ਨਹੀਂ ਬਣਾਈ ਮੈਂ ਕੋਈ।
ਬਹੁਤ ਸੌਂਦੇ ਸੀ।
ਕੱਦੂ ਕੱਦੂ।
ਕੱਦੂ ਕੱਟੀ ਜਾਣੇ ਸਾਰੀ ਰਾਤ, ਕੱਦੂ ਕੱਟੀ ਜਾਣੇ, ਉਦਾਂ ਹੀ ਛੱਲੀ ਜਾਣੇ।
ਐ
ਕਵਾਲੀਆਂ ਲਾ ਕੇ ਅੰਦਰ ਨੂੰ ਭਰਾਵਾ। ਉਧਰ ਕਿਤੇ ਮੈਂ ਗਿਆਨੀ ਨੂੰ ਕਹਤਾ, ਮੈਂ ਕਿਹਾ ਧੂਫ ਲਾਇਆ, ਗਿਆਨੀ ਟੀ-ਸ਼ਰਟ ਲਾ ਕੇ ਧੂਫ ਲਾਉਣ ਗਿਆ, ਗੱਲੇ ਦੇ ਵਿੱਚੇ ਲਾਇਆ ਧੂਫ। ਗਿਆਨੀ ਉਹ ਇਹਨਾਂ ਦਾ ਘੁੱਗੂ ਦਾ ਜਗ੍ਹਾ ਦੇ ਵਿੱਚ ਉਹ ਅੰਦਰ ਗੱਲੇ 'ਚ ਧੂਫ ਲਾਇਆ ਆ ਭਰਾਵਾ।
ਗਿਆਨੀ ਕਿਹੜਾ? ਅੱਛਾ ਗਿਆ। ਇੱਕ ਵਾਰੀ ਪੈ ਨਹੀਂ ਹਨੇਰੀ ਆਈ ਉਦੋਂ ਕਮਰਾ ਦੂਜਾ ਦੂਜਾ ਕ-
ਮੀਂਹ ਇੰਨਾ ਪਿਆ ਨਾ ਇੱਕ ਵਾਰੀ ਜਗ੍ਹਾ ਤੇ ਪਤੀਲੇ ਰੁੜ ਗਏ, ਪਤੀਲੇ ਰੁੜ ਗਏ ਭਾਜੀ ਇੱਕ ਵਾਰੀ।
ਉਹ ਇੱਕ ਵਾਰੀ ਇੱਕ ਵਾਰੀ ਇੰਨੀ ਹਨੇਰੀ ਆਈ ਆ, ਜਗ੍ਹਾ ਵਾਲਾ ਕਮਰਾ ਨਹੀਂ, ਉਹ ਜਿੱਥੇ ਹੁਣ ਸਮਾਨ ਰੱਖੀਦਾ ਉਹ 'ਚ ਉਹ ਕਮਰਾ ਨਹੀਂ ਹੁੰਦਾ ਸੀ।
ਹੂੰ।
ਰਾਤ ਨੂੰ ਭਰਾ ਉਹ ਕਮਰੇ ਦੇ ਵਿੱਚ ਜਗ੍ਹਾ ਦੇ ਅੰਦਰ ਹੀ ਸਾਰੇ ਹੀ ਵੜ ਗਏ। ਹੁਣ ਵੀ ਸਬਜ਼ੀਆਂ ਸੁਬਜ਼ੀਆਂ ਨਹੀਂ ਦੇਖੀਆਂ,
ਮੋਹਿਤ, ਤੁਹਾਡੀ ਕੋਈ ਹਿਸਟਰੀ?
ਆ ਕੇ ਸਾਰੇ ਲੁੱਕ ਗਏ।
ਤੇਰੀ ਹੈਗੀ ਹਿਸਟਰੀ ਕੋਈ?
ਕੀ?
ਉਹ ਸੁਣ ਭਾਜੀ ਉਹਨਾਂ ਦੀਆਂ ਗੱਲਾਂ।
ਉਹ ਗੈਬੀ, ਇੱਧਰ ਨੂੰ ਆ ਜਾ।
ਮੋਹਿਤ ਦੀ ਵੀ ਹੈਗੀ ਇੱਕ ਵਾਰੀ ਭਰਾਵਾ, ਸੀ ਉਹ ਖੇਡਦੇ ਸੀ ਇਹ ਆਪਣੇ ਗੁਰਦੁਆਰੇ, ਉਹ ਖੇਡਦੇ ਹੁੰਦੇ ਸੀ ਗੋ- ਗੋਲ ਚੱਪਲਾਂ ਜਿਹੀਆਂ ਰੱਖ ਕੇ ਖੇਡਦੇ ਹੁੰਦੇ ਸੀ ਇੱਕ ਵਾਰੀ।
ਮੇਰੀ ਹੈ ਨਹੀਂ।
ਹਾਂ, ਬਾਂਦਰ ਕਿੱਲਾ।
ਬਾਂਦਰ
ਆ ਬਾਂਦਰ ਕਿੱਲਾ ਖੇਡਦੇ ਇੱਕ ਵਾਰੀ ਨਾ, ਇਹ ਇੱਕ ਇਹ ਸੀਗਾ ਨਾਲ ਖੇਡਦਾ ਸਾਡੇ, ਚੱਪਲਾਂ ਕੱਢੀਆਂ ਅਸੀਂ ਭਰਾਵਾ ਸਾਰੀਆਂ ਕੱਢ ਲਿਆ, ਕਿਤੇ ਹੱਥ ਆ ਗਿਆ ਸੀ, ਬਹੁਤ ਕੁੱਟਿਆ, ਇਹਦਾ ਬੁੜਾ ਆ ਗਿਆ ਭਰਾਵਾ।
ਮੈਂ ਨਹੀਂ, ਮੇਰਾ ਭਰਾ ਹੀ ਕੱਢ।
ਉਹ ਤੰਗ ਦੀ ਗੱਲ ਸੁਣਾ, ਤੰਗ ਦੀ।
ਤਾਂ ਕਿਹੜਾ
ਤੋਕੇ ਉਹਨਾਂ ਦਾ।
ਕੁੱਕੀ ਦੀ ਇਹਦੀ ਹੁਣ ਯਾਦ ਹੀ ਨਹੀਂ ਹੈਗੀ।
ਤੋਕੇ ਦਾਦੀ ਨਹੀਂ ਆ ਗਈ ਸੀ ਉਹਦੀ?
ਇਹਦੀ ਚਪਲ ਬਹੁਤ ਫੇਰੀ ਇਹਦੇ ਭਰਾ ਦੇ ਭਰਾਵਾ, ਉਹ ਕਿਤੇ ਗੱਬਰ ਆ ਗਿਆ ਉਧਰੋਂ।
ਨਿਆਣੇ ਕੱਢਣ ਖੇਡਦੇ ਸੀ, ਬਾਂਦਰ ਕਿੱਲਾ ਨਹੀਂ।
ਆਹੋ। ਬਹੁਤ ਕੁੱਟਿਆ ਭਰਾਵਾ, ਇਹਦਾ ਬੁੜਾ ਆ ਗਿਆ ਉਹ ਭਰਾਵਾ, ਕਦੇ ਬੋਬੀ ਨੂੰ ਪਾਵੇ, ਕਦੇ ਕਿਸੇ ਨੂੰ ਪਾਵੇ ਭਰਾਵਾ।
ਇਹਦਾ ਡੈਡੀ ਨੇ ਤਾਂ ਬਹੁਤ ਹੱਥ ਕਰਾਈ।
ਆਹੋ, ਉਦੋਂ ਬਹੁਤ ਬੋਲਿਆ ਸੀਗਾ।
ਇਹਦੇ ਡੈਡੀ ਜੀ ਕਿਤੇ ਇਹ ਫੌਜ ਚ ਛੁੱਟੀ ਹੋਣਾ, ਉਹਦੇ ਵਿੱਚ ਬਹੁਤ ਫੌਜ ਫੂਜ ਉਹਦੇ ਡੈਡੀ ਦੀ ਫਾਰਮ ਬਹੁਤ ਹੁੰਦੀ ਹੁੰਦੀ ਸੀ ਪਹਿਲਾਂ ਪਹਿਲਾਂ,
ਉਦੋਂ ਗੈਲਰੀ ਖੇਡਦੇ ਸੀ ਉਹ।
ਡੈਡੀ ਇਹਦੀ ਫੋਨ
ਮੁੱਕਾ ਮਾਰ ਕੇ ਕੰਧ ਸਿੱਟ ਦਿੰਦਾ ਹੁੰਦਾ ਸੀ।
ਇਹਦੇ ਡੈਡੀ ਨੇ ਤਾਂ ਬਹੁਤ ਹੱਥ ਕਰਾਈ ਕਿ ਕਦੇ ਪੁੱਛੇ ਨਾ। ਡੈਡੀ ਬਹੁਤ ਹੱਥ ਕਰਾਉਂਦਾ ਹੁੰਦਾ ਸੀ, ਗੱਡੀਆਂ ਪਲਟਾ ਦਿੰਦਾ ਸੀ ਭਰਾਵਾ।
ਪੁੱਛੋ ਨਾ ਤੁਸੀਂ।
ਦੋ ਵਾਰੀ ਪਲਟਾਈ ਹੈ ਨਾ ਇੱਕ ਵਾਰੀ। ਉਹ ਉਹਦੇ ਵੀਡੀਓ ਕਿੱਦਾਂ ਬਣਾਉਂਦਾ ਸੁੰਦਰ ਦਾ।
ਕੀ ਪਤਾ ਭਰਾਵਾ ਮੈਨੂੰ ਨੀ। ਤੂੰ ਸਾਲਿਆ ਵੀਡੀਓ ਬਣਾਈ ਆ।
ਸਹਿਮ ਕਦੋਂ ਜਾਂਦਾ ਉਦੋਂ ਜਦੋਂ ਤੇਰੇ ਬਾਪੂ ਜਾਂ ਮ- ਮਾਤਾ ਦੀ ਗੱਲ ਹੁੰਦੀ ਆ?
ਨਹੀਂ, ਤੇਰੇ ਬਾਪੂ ਦੇ ਮਾਮਾ ਦਾ ਆਪਾਂ ਤਾਰੀਫਾਂ ਹੀ ਕਰਦੇ ਆ, ਇਹ ਮਾੜੀ ਥੋੜੀ ਕਹਿੰਦੇ।
ਨਾਮ ਦਾ ਹੀ ਦੇਖ ਇੰਨਾ ਖੌਫ ਆ, ਡਰ ਜਾਂਦਾ ਨਾਮ ਸੁਣ ਕੇ ਹੀ।
ਨਾ ਦਾ ਕੋ
ਤਰੀਫਾਂ ਮੈਂ।
ਨਹੀਂ ਤੇ ਡੈਡੀ ਨੂੰ ਮਾੜਾ ਥੋੜ੍ਹਾ ਕਹਿੰਦੇ, ਉਦਾਂ ਕਹਿੰਦੇ ਹੱਥ ਬਹੁਤ ਕਰਾਈ ਆ।
ਆ ਹੁਣ ਜੇ ਘਟਿਆ ਨਹੀਂ ਤੇ ਇਹਦਾ ਡੈਡੀ ਦਾ ਤਾਂ ਜਦੋਂ ਛੁੱਟੀ ਚ ਆਉਂਦਾ, ਫੌ- ਫੌਜ ਚ ਛੁੱਟੀ ਆਉਂਦਾ ਹੁੰਦਾ, ਬੀਪੀ ਵਧਿਆ ਹੀ ਹੁੰਦਾ ਸੀ ਉਹਦਾ।
ਚੇਂਜ ਕਰੋ ਭਰਾਵਾ, ਵੀਡੀਓ ਦੇਖ ਕੇ ਨਾ ਆਪਣੇ ਵੱਲ ਨਾ ਹੋ ਜੇ।
ਆਹੋ, ਬੀਪੀ ਵਧਿਆ ਹੀ ਹੁੰਦਾ ਸੀ ਉਹਦਾ।
ਟੌਪਿਕ ਚੇਂਜ ਕਰੋ, ਜਗ੍ਹਾ ਤੇ ਜਾਂ ਗੁਰਦੁਆਰੇ ਵੱਲ ਨਹੀਂ ਹੋ ਜਾਓ।
ਨਹੀਂ, ਗੁੱਲੀ ਡੰਡੇ ਗੁੱਲੀ ਡੰਡੇ ਸਾਰੀ ਦਿਹਾੜੀ ਮੋਹਰੇ ਲਾ ਰੱਖਣੇ, ਕਦੀ ਕਦੀ ਆਪ ਮੋਹਰੇ ਰਹਿਣਾ।
ਬਹੁਤ ਭੈਣ ਚੋ, ਬਹੁਤ ਖੇਡੀ ਦਾ ਹੁੰਦਾ ਸੀ ਪਹਿਲਾਂ ਵਰਗਾ ਹੁਣ ਬੰਦਾ ਹੀ ਹੈ ਨਹੀਂ ਕੋਈ ਖੇਡਣ ਵਾਲਾ ਹੁਣ।
ਸਹੀ ਗੱਲ ਆ, ਗੁੱਲੀ ਡੰਡਾ ਬਾਈ
ਪਹਿਲਾਂ ਬਹੁਤ ਬੰਦੇ ਹੁੰਦੇ ਸੀ।
ਬਹੁਤ ਜ਼ਿਆਦਾ ਮਸ਼ਹੂਰ ਗੁੱਲੀ ਡੰਡਾ।
ਤਿੰਨ ਦਿਨ ਤਾਂ ਗੁਰਦੁਆਰੇ ਹੀ ਸੌਣਾ ਸੀ।
ਘਰਦਿਆਂ ਦਾ ਕੁੱਟ ਵੀ ਖਾ ਲੈਣੀ, ਫੇਰ ਵੀ ਗੁੱਲੀ ਡੰਡਾ ਖੇਡਣ।
ਗੁਰਪੁਰ ਤੇ ਉੱਥੇ ਰਹੀਦਾ ਸੀਗਾ ਨਾ।
ਇੰਨੀ ਕੁੱਟ ਵੀ ਘਰ
ਲੋਕੀ ਦੁੱਧ ਚਾੜ ਚਾੜ ਕੇ ਜਾਂਦੇ ਤੇ ਕੇਤਲੀ ਵਾਲ ਕੇ ਦੁੱਧ ਦੀ ਸਿਰਹਾਣੇ ਰੱਖ ਲਈ ਸੀ, ਸਾਰੀ ਰਾਤ ਦੁੱਧ ਹੀ ਚੱਲਦਾ ਹੁੰਦਾ ਸੀ।
ਗੁੱਲੀ ਡੰਡੇ ਵਾਲੇ ਘਰ ਘਰ ਦੇ
ਬਹੁਤ ਖਾਧੀ ਗੁੱਲੀ ਡੰਡੇ ਵਾਲੇ।
ਬੁੜੀਆਂ ਨੇ ਵੀ ਗਾਲਾਂ ਕੱਢਣੀਆਂ, ਸਾਡਾ ਬਾਲਣ ਚੱਕ ਕੇ ਤੇ ਹਰਾਮ ਦੇ ਨੇ ਗੁੱਲੀ ਡੰਡੇ ਬਣਾ ਲਏ।
ਹੋਣ ਲੱਗ ਪਿਆ ਸੀ ਨਾ।
ਗੈਂਬੋ ਨੱਕ ਚ ਚੂਹੇ ਤਾਂ ਕੱਢ ਲੈਂਦਾ।
ਚੱਟ ਕੇ ਸਾਫ ਕਰ ਲੈ ਕੈਮਰੇ ਨੂੰ ਕਹਿ।
ਭੈਣ ਦੀ ਟੰਗ ਕੰਗਾ ਆਪਣਾ।
ਹੁਣ ਵੀ ਭਲਾ ਹਨਾ ਉਹਦੇ ਵਿੱਚ ਵੜ ਕੇ
ਮੇਰਾ ਵੀ ਨੀ ਚੱਕਿਆ ਉਹਨੇ, ਫਿਰ ਮੈਸੇਜ ਮਾਰਿਆ, ਮੈਸੇਜ ਨਹੀਂ ਫਿਰ ਫੇਰ
ਮੋਹ ਦੇਖਾ ਕਿੰਨੀ ਕਬੱਡੀ ਖੇਡੀ ਸੀ
ਅੱਠ ਕੁਆਂਟਲ ਤੋਂ ਉੱਪਰ ਮਾੜਾ ਹੁੰਦਾ, ਇੰਨਾ ਮਾੜਾ ਸਿੱਟਿਆ ਲੋਕਾਂ ਨੇ। ਬੁੜੀਆਂ ਨੇ ਪਤਾ ਕਰਨਾ।
ਚੰਦ ਚੰਦ ਨਾਲ ਹੀ ਤਾਂ ਨਹੀਂ ਰਿਕਾਰਡਿੰਗ ਕਰ ਲਈ ਕਿਤੇ?
ਕਹਿੰਦਾ ਕਿ ਐਸ ਵੱਖਰਾ ਮੈਂ ਰਿਕਾਰਡਿੰਗ ਕਰਨ ਗਿਆ।
ਰਿਕਾਰਡਿੰਗ ਹੋ ਗਈ ਆ ਉਹਦੀ। ਤੇ
ਵਾਂਗੂ ਨਹੀਂ ਚੱਲਦਾ, ਪਤਾ ਨਹੀਂ।
ਕਹਿੰਦਾ ਸੀ ਹੁਣ ਫਰਵਰੀ
ਓ ਸਿਡਨੀ ਤੋਂ ਆਇਆ ਮੁੰਡਾ, ਇਟਲੀ ਤੋਂ ਆਇਆ।
ਉਹ ਨਹੀਂ, ਉਹਦਾ ਹੋ ਗਿਆ ਆ।
ਹੁਣ ਹੋਰ ਕਰਾ ਲਿਆ ਉਹਨੇ।
ਹੋਰ ਕੱਲ ਕੇ ਪਰਸੋਂ
ਚੱਲੇ ਡਾਲਰਾਂ ਦੇ ਵਾਂਗ ਰਵਿਦਾਸੀਆਂ
ਮੈਨੂੰ ਲੱਗਾ।
ਉਹ ਸਾਲਿਆ ਤੂੰ ਮਟਰ ਖਾਈ ਜਾਂਦਾ ਆ।
ਖਾਣ ਨਹੀਂ ਹੁੰਦੇ ਮਟਰ।
ਖਾਲਾ ਖਾਲਾ ਲੈ, ਕੋਈ ਨਹੀਂ, ਖਾਲਾ ਖਾਲਾ।
ਰੱਜ ਕੇ ਚਿੱਤ ਕੇ ਖਾਈਆਂ ਚੰਗੀ
ਚੁੱਪ ਕਰ ਜਾ ਤੇ ਆਣ ਕੇ ਰੌਲਾ ਪਾਉਣ ਲੱਗ ਪਿਆ ਤੂੰ।
ਚਿੱਤ ਕੇ ਖਾ।
ਵਾਲਾ ਮਟਰ ਮਾਰਨਾ ਬਹੁਤ ਜ਼ੋਰ ਨਾਲ।
ਜੀ।
ਤੈਨੂੰ ਕੀ ਕਿਉਂ
ਹਾਂਜੀ ਅੱਗੇ।
ਕੀ ਹਾਲ ਚਾਲ ਨੇ?
ਭਰਾਵਾ ਮੈਂ ਤਾਂ ਆਪਣੇ ਧਿਆਨ ਚ ਲੱਗਾ।
ਅੱਗ ਸੇਕ ਹੋ ਰਹੀ ਹੈ ਤੇ ਸਾਰੇ ਬੈਠੇ ਨੇ।
ਇੱਧਰ ਆਪਾਂ ਹੀ ਬੈਠੇ ਆ।
ਅੱਛਾ, ਪਤਾ ਨਹੀਂ ਲੱਗਾ, ਫੋਨ ਕੈਮਰੇ 'ਚ ਹੀ ਦਿਸਿਆ ਮੈਨੂੰ।
ਸ਼ਹਿਰੀ ਦੇਖ ਭਾਈ ਦੀ, ਦੇਖੀ ਕਿੰਨੀ ਸੋਹਣੀ
ਅੱਗ ਸੇਕਦੇ ਆ, ਆ ਜਾਓ।
ਆਓ ਮੁੰਡਿਓ, ਸੇਕੋ ਅੱਗ। ਕਿੱਦਾਂ ਸੀਗਾ?
ਆਓ ਮੁੰਡਿਓ, ਪੀਓ ਚਾਹ।
ਹੂੰ, ਆਓ ਮੁੰਡਿਓ, ਕੱਢੋ ਮਟਰ।
ਕੋਈ ਨਹੀਂ, ਕੱਲ ਨੂੰ ਮਟਰ ਹੀ ਕੱਢਣੇ।
ਲੈ ਲਾਡੋ ਆ ਗਈ।
ਤੇਰੀ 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 ਕਮੀ ਸੀ, ਆ ਜਾ ਇੱਧਰ ਆ ਜਾ। ਸਾਰੀ ਦਿਹਾੜੀ ਤੋਂ ਬੱਚੀ ਨਹੀਂ ਬੰਨ ਹੋਈ।
ਤੂੰ ਵੀ ਆ?
ਸ਼ਹਿਰੀ ਸੁਣਾ ਦੇ ਵੀ ਆਕਾਸ਼।
ਉੱਥੇ ਕਿਤੇ ਹਲਵਾਈਆਂ ਨੇ ਮੇਰੇ ਕੋਲ
ਉੱਥੇ ਕਰ ਲਾ ਕੁਰਸੀ।
ਪਹਿਲਾਂ ਇੱਕ ਤਾਂ ਪੀ ਲਈ ਅਸੀਂ, ਇੱਕ ਤਾਂ ਪੀ ਲਈ, ਉਹ ਕਿਤੇ ਉੱਥੇ ਦਹੀਂ ਭੱਲਿਆਂ ਦੀਆਂ ਪਾਪੜੀਆਂ ਪਈਆਂ ਸੀ ਤਾਂ ਉਹਨਾਂ ਪੀ ਲਈ। ਦੂਜੀ ਬੋਤਲ ਪੀਣ ਨੂੰ ਸਾਲਾ ਕੋਈ ਲੱਭੇ ਨਾ, ਪਨੀਰੇ ਲੱਭਿਆ। ਮਾੜਾ ਜਿਹਾ ਜਾਇਆ ਕਰੇ, ਗਲਾਸ ਨਾਲ ਟੱਕ ਮਾਰਿਆ ਕਰੀਏ, ਚੱਲ ਉੱਤੋਂ ਰੀਣ ਕੋ ਮਸਾਲਾ ਜਿਹਾ ਚੱਕਿਆ, ਉਹਨਾਂ ਹੀ ਪੀ ਗਏ। ਜੈਮਸਨ ਦੀ ਬੋਤਲ ਵੀ ਉਹਨਾਂ ਹੀ ਪੀ ਗਏ ਮਸਾਲਿਆਂ ਨੇ ਹੀ।
ਜੈਮਸਨ।
ਆਹੋ, ਪੀ ਪੀ ਉਹ ਤਾਂ ਸਾਰੀ ਰਾਤ ਹਲਵਾਈ ਨਹੀਂ ਸੌਣ ਦਿੱਤੇ। ਤੇ ਜਦੋਂ ਸੌਣ ਦਾ ਟਾਈਮ ਕਹਿੰਦੇ ਸੌਂ ਜਾਓ, ਜਦੋਂ ਕਿ ਉਹ ਉੱਠੇ ਅਸੀਂ ਸੁੱਤੇ ਹਾਂ ਬਾਹਰ, ਉੱਧਰ ਬਾਹਰ ਅਸੀਂ ਸੁੱਤੇ ਹਾਂ। ਸਵੇਰ ਨੂੰ ਇਹਨਾਂ ਨੂੰ ਬੰਦੇ ਲੱਭਣ।
ਗਿਆ ਨਹੀਂ ਘਰ ਇਹ?
ਮੋਰੇ ਮੁੜ ਕੇ ਆ ਗਿਆ ਮੋਰੇ।
ਚਲੋ ਹੁਣ ਅੱਗੇ ਵੀ ਸੋਵੋ ਜਾ ਕੇ, ਹਨੇਰਾ ਹੋ ਗਿਆ, ਚਲੋ ਚਲੀਏ। ਉਹ ਦਾਦੂ ਬਾਂਡੇ ਚਲ ਗਏ, ਦੇਖ ਜਾ ਕੇ। ਦਾਦੂ ਬਾਂਡੇ ਚਲ ਗਏ, ਬਾਂਡੇ ਚਲ ਗਏ। ਗੱਡੀ 'ਚ ਗਏ, ਤੈਨੂੰ ਪਤਾ ਨਹੀਂ ਲੱਗਾ? ਇੱਥੋਂ ਦੀ ਗਈ ਤਾਂ ਸੀ ਗੱਡੀ। ਇਹ ਵਾਲੀ ਨਹੀਂ, ਆਪਣੀ ਗੱਡੀ 'ਚ ਮਸਟੈਂਗ 'ਚ ਗਏ ਆ।
ਚਲੋ ਜਾਓ ਹੁਣ, ਬਾਈ ਕਰਦੇ ਸਾਰਿਆਂ ਨੂੰ। ਜੇ ਢੋਲ ਲੈ ਕੇ ਆਪਣਾ ਢੋਲ ਵਜਾਈਏ ਫਿਰ।
ਢੋਲ ਲਿਆ, ਢੋਲ ਲਿਆ ਆਪਣਾ।
ਢੋਲ ਲੈ ਕੇ ਆਈ ਹੁਣ। ਮੋਏ ਮੋਏ ਵਾਲਾ ਤਾਂ ਲੰਘਾ ਹੀ ਦਿੱਤਾ।
ਉਹ ਤੇ ਚੱਲ ਜਾਇਆ ਕਰੀ ਆਰਾਮ ਨਾਲ। ਹੈਂ, ਉੱਦਾਂ ਸਿੱਖਣਾ?
ਉਹ ਤਾਂ ਉਦਾਂ ਸ਼ੌਂਕ ਲਈ ਸਿੱਖਣਾ।
ਅੱਛਾ, ਨਹੀਂ ਉਹਦਾ ਕੀ ਆ, ਸਦਾਈਆ ਲੈ ਤਾਂ ਸਿ- ਸਿੱਖ ਆ, ਲੈ ਆ ਆਪਣਾ ਹੀ ਆਰਾਮ ਨਾਲ।
ਨਾ ਲਕਸ਼ ਕੋ ਪਿਆ ਹੋਣਾ, ਉੱਥੇ ਚੱਲ ਜਾਣੇ ਤਾਂ ਉਹ ਗਿਆਨੀ ਸੁਖਨਾਮ।
ਲਕਸ਼ ਤੋਂ ਢੋਲ ਥੋੜੀ ਹੁਣ, ਲਕਸ਼ ਤੋਂ ਤਾਂ ਨਹੀਂ ਤਬਲਾ ਸਿੱਖ ਬਾਜਾ।
ਇਹ ਬਾਜਾ ਸਿਖਾਉਂਦਾ ਅੰਕਲ, ਅੰਕਲ ਤਾਂ ਬਾਜਾ ਸਿਖਾਉਂਦਾ।
ਤਬਲਾ ਤਬਲਾ ਲੱਖ ਕੋਲ।
ਆਹ
ਠੀਕ ਆ।
ਨਹੀਂ ਨਹੀਂ, ਜੇ ਤੂੰ ਸਿੱਖਦਾ ਵਾ ਲਕਸ਼, ਉਹ ਤਾਂ ਬਾਜਾ ਸਿਖਾਉਂਦੇ ਆ, ਹਾਰਮੋਨੀਅਮ। ਉਹ ਕਿੱਥੋਂ ਸਿੱਖਦਾ?
ਹੋਰ ਪਤਾ ਨਹੀਂ
ਉਹ ਗਿਆਨੀ ਜੀ ਨਹੀਂ ਆਪਣੇ ਗਿਆਨੀ ਦਾ।
ਪੂਰਾ ਜ਼ੋਰ ਸਿਖਾਉਂਦਾ ਪੂਰਾ।
ਤਲਵੰਡੀ ਧਰਤੀ ਤੋਂ।
ਤਲਵੰਡੀ ਅਰਾਈਆਂ ਦੀ ਮਾਨ ਹਸਤੀ।
ਉਂਗਲਾਂ ਰੱਖਣੀਆਂ ਦੱਸਦਾ ਕਿੱਦਾਂ ਐਂ ਰੱਖਣੀਆਂ। ਉਹ ਵੀ ਆ ਗਿਆ।
ਮਿਲੋ।
ਉਹ ਲੋ ਅਸਲੀ ਸ਼ਹਿਰ ਤਾਂ ਹੋਣਾ ਇਹ ਆ।
ਓ ਸ਼ਹਿਰ ਨਹੀਂ, ਸਿੰਗਰ ਸਾਹਿਬ ਜੀ।
ਸਾਲੇ ਉਹਦੀ ਸ਼ਹਿਰੀ ਬੋਲੀ ਚ ਕਿੱਦਾਂ ਇਹਨੇ ਫੋਨ ਕੀਤਾ?
ਕਿਹਨੇ?
ਲੈ ਆ।
ਮਹਿਫਲ 'ਚ ਰੰਗ ਨਹੀਂ ਜੰਮ ਰਿਹਾ ਸੀ।
ਅੱਛਾ, ਇਹ ਰੰਗ ਹੁਣ ਤਾਂ ਕੱਲ ਨੂੰ ਟਾਟਾ ਤੇ ਲੰਮੇ ਪਿਆ ਕੇ
ਰੰਗ ਜਮਾਉਣ ਲਈ ਹੁਣ ਤੁਹਾਨੂੰ ਇਨਵਾਈਟ ਕੀਤਾ, ਸਪੈਸ਼ਲ ਇਨਵਾਈਟ ਕੀਤਾ ਤੁਹਾਨੂੰ।
ਕੱਲ ਨੂੰ ਕੱਲ ਨੂੰ ਟਿੰਡੇ ਹੋਣੀ ਘੜੀ ਸੁਣਿਆ ਫਿਰ।
ਉਹ ਨਾਲੇ ਹਰਕਤ ਹੁਰਕਤ ਨਹੀਂ ਕੋਈ ਕਰਨੀ ਭੈਣ ਚੋਦ, ਮਜ਼ਾਕ ਆਪਣੀ ਜਗ੍ਹਾ,
ਘੜੀ ਬਹੁਤ ਹੋਇਆ ਚਲੋ
ਆਪਣਾ ਇੰਜੋਏ ਕਰ। ਕਿਉਂ ਚੰਦੇ?
ਨਹੀਂ, ਇਹ ਕਹਿੰਦੇ ਇਹ ਕਹਿੰਦੇ ਥੋੜੀ ਜਿਹੀ ਮੂਮੈਂਟ ਰੱਖਣੀ ਭਾਜੀ ਦੀ, ਮੁੜ ਕੇ
ਇੱਥੇ ਬੈਠਾ ਬੈਠਾ ਖੋਤੀ ਤੇ ਮੋਹ ਨੂੰ ਡੇ ਪਿਆ।
ਓਏ ਵੀਡੀਓ ਬਣਾਉਂਦਾ ਉਧਰ ਮੇਰੀ,
ਸਾਨੂੰ ਯਾਦ ਵੀ ਰੱਖਣ।
ਇਹਨੇ ਆਪਣੇ ਬਲੌਗ 'ਚ ਸਿੱਟਣੀ ਹੌਲੀ ਹੌਲੀ, ਪਰ ਸਾਡੀਆਂ ਬਾਜਾਂ ਨਹੀਂ ਆਉਣੀ ਚਾਹੀਦੀਆਂ, ਉਦਾਂ ਜਿੱਦਾਂ ਮਰਜ਼ੀ ਪਿੱਛੇ ਗਾਣਾ ਚੱਲੀ ਜਾਵੇ, ਹਨਾ ਹਨਾ।
ਗਾਣਾ ਕਿਹਨੇ ਚਲਾਉਣਾ?
ਤੂੰ
ਮਾਮੇ
ਮਾਮੇ ਤੋਂ
ਆਹੋ ਉਹ ਤੋਂ ਕੱਪੜੇ ਦੇਖਣ ਲੱਗ ਪਿਆ, ਪੈਂਟਾਂ ਸਾਲੇ ਸਿੰਪਲ ਜੀਆਂ।
ਉਹ ਤਾਂ ਭੈਣ ਚੋਦ।
ਸ਼ਹਿਰ ਹੀ ਕੱਲ੍ਹ ਨੂੰ ਜਾਊਂਗਾ ਫੇਰ ਇਹਨੂੰ ਭੋਗ ਤੋਂ ਮਾਰ ਕੇ ਮੜ ਜਾ
ਉਹ ਤੋਂ ਮੈਂ ਉਹ ਤੋਂ ਲਿਆਇਆ ਭਾਈ, ਜੇ ਤੋਂ ਆਪਾਂ ਉਹ ਲੈ ਕੇ ਆਏ ਦੇਖ ਲਓ
ਉਹ ਕੱਢ ਲਓ ਫਲੈਸ਼, ਫਲੈਸ਼ ਬੰਦ ਹੀ
ਨਾਸ਼ਤਾ ਇੱਥੇ
ਗੋਡਿਆਂ ਨੂੰ
ਕਰੋ।
ਦੇ ਦੇ ਕਰੀਏ।
ਕਰਕੇ ਪਾਉਣੀਆਂ। ਬੂਟ ਅੱਜ ਮੈਂ ਧੋ ਧੋ ਦਿੱਤੇ ਆ, ਆਹ ਤਾਂ ਇੱਕ ਨੇ ਪੈਰ ਰੱਖਤਾ ਇੱਥੇ, ਐ ਫੇਰ ਮਿੱਟੀ ਲੱਗ ਗਈ, ਦੋ ਜੋੜੇ ਹੋਰ ਧੋਤੇ।
ਫੇਰ ਧੋ ਦੇ ਜਾ ਕੇ ਗੱਲੇ ਪਾ ਹੋ ਜਾਣੇ ਕੱਲੂ।
ਨਹੀਂ ਆਪਾਂ ਕੱਲ੍ਹ ਚੱਲ ਜਾਣਾ ਫੇਰ ਤਕਾਲਾ ਨੂੰ ਹੀ, ਇੱਥੇ ਮਾੜਾ ਮੋਟਾ ਦੇਖਾਂਗੇ, ਭੰਗੜਾ ਭੁੰਗੜਾ ਮਾਰ ਪਾਵਾਂਗੇ।
ਸਾਲੇ ਕੰਮ ਕਿਨ ਕਰਾਉਣਾ ਤੁਸੀਂ, ਸਾਰਿਆਂ ਨੇ ਚੱਲ ਜਾਣਾ।
ਉਹ ਭਰਾਵਾ ਦੇ ਕੱਪੜਾ ਸਾਲਾ ਲੱਲੀ ਬਣ ਕੇ ਘੁੰਮਣਾ ਵਿੱਚ।
ਉਹ ਸਾਲਾ ਕੰਮ ਤਾਂ ਲੱਲੀ ਬਣ ਕੇ
ਕੱਲ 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 ਇਹ ਚੱਲ ਗਿਆ ਮੈਂ ਨਾ ਸ਼ਹਿਰ ਨੂੰ, ਮੈਂ ਕਿਹਾ ਚੱਲ ਉੱਥੇ ਦੇਖਦੇ ਆ।
ਯੂ ਮਾ
ਇਹ ਤਾਂ ਮੈਨੂੰ ਉਧਰ ਹੀ ਨੂੰ ਲੈ ਗਿਆ ਆਪਣੇ ਸਹੁਰੇ ਵੱਲੇ, ਉਧਰ ਮੈਂ ਕਿਹਾ ਕੱਪੜਾ ਜਿਹੜਾ ਕੋਈ
ਮੈਂ ਹੀ ਮਾਰਨਾ
ਮੈਨੂੰ ਨਹੀਂ ਲੈ ਕੇ ਗਏ ਫਿਰ ਉਧਰ ਨੂੰ।
ਦੇਖਦੇ ਆ, ਫੇਰ ਉਹ ਉਧਰ ਚੱਲ ਕੇ ਫੇਰ ਹਨੇਰਾ ਹੋ ਗਿਆ ਜਾਨੂੰ।
ਮੋਹਿਤ
ਹੂੰ।
ਮੈਂ ਉਹ ਕੱਪੜਾ ਜਿਹੜਾ ਕੁਝ ਲੈ ਲੈਂਦੇ ਆ, ਇੱਕ ਪੈਂਟ ਲੈਣੀ ਆ ਆਪਾਂ, ਤੇ ਵਰਦੀ ਤਾਂ ਚਾਹੀਦੀ ਆ ਆਪਾਂ ਨੂੰ ਇੱਕ।
ਮੈਨੂੰ ਕਹਿੰਦਾ ਜਾਣਾ ਆਪਾਂ ਉਧਰ, ਮੈਂ ਕਿਹਾ ਚੱਲ ਕੋਈ ਨਹੀਂ ਜਾ ਆਵਾਂਗੇ।
ਹੁਣ ਇੰਨੇ ਪੰਜ ਮਹੀਨੇ ਹੋ ਗਏ ਬਾਹਰੋਂ ਆਏ ਨੂੰ, ਇੱਕ ਵੀ ਨੀ ਵਰਦੀ ਲਈ, ਨਵੀਂ ਵਰਦੀ ਤਾਂ ਪਾਵਾਂਗੇ ਹੀ।
ਚੱਲ ਬੰਦ ਸੀਗਾ ਸਭ ਕੁਛ।
ਨਾਲੇ ਗੁਰਪੁਰ ਤੇ ਕੰਮ ਆਜੂ, ਨਾਲੇ ਸ਼ੂਟਿੰਗ 'ਚ ਕੰਮ ਆਜੂ।
ਅਹ ਸਟੇਜ ਵੀ ਲਾਉਣੀ, ਸਟੇਜ ਸਟੇਜ ਵੀ ਲਾਉਣੀ ਆ ਤੈਨੂੰ
ਉਹੀ ਤਾਂ ਹੀ ਸੋਚ ਕੇ ਮੈਂ ਕਿਹਾ ਚੱਲ ਲੈ ਲੈਂਦੇ ਹੁਣ,
ਗੁਰਪੁਰ ਤੇ ਉਹ ਕਰਦੇ ਹੋ ਪਹਿਲਾਂ ਹੀ ਗੁਰਪੁਰ ਤੋਂ।
ਲਾਉਣੀ ਆ।
ਕਰਨਾ ਪੈਣਾ ਯਾਰ। ਗੁਰਪੁਰ ਤੋਂ ਪਹਿਲਾਂ ਪਹਿਲਾਂ ਮੈਂ ਕਰ ਦੇਣਾ ਕੰਮ।
ਉਹੀ ਹਫਤਾ ਦੋ ਦੋ ਕੁ ਹਫ਼ਤੇ ਪਹਿਲਾਂ ਕਰ ਲਿਓ, ਸਹੀ ਗੱਲ ਆ।
ਓਏ ਵੀਡੀਓ ਦੇ ਵਿੱਚ ਓਏ ਆਹ ਕੌਣ ਆ,
ਇਹ ਓਂਕਾਰ ਸਿੰਘ,
ਉਹ ਕੌਣ ਆ
ਤੇਰਾ ਨਾਮ ਕੀ ਹੈ?
ਜੋਤਾ ਅਭਿਜੋਤ।
ਅਭਿਜੋਤ ਸਿੰਘ।
ਇਹ ਮੁੰਡਾ? ਉਹ ਉਹਦਾ ਨੀ, ਆਹੋ ਕਾਕੇ ਦਾ ਮੁੰਡਾ ਹੈ ਨਾ।
ਚੱਪੜ ਸਿੰਘ।
ਇੱਧਰੋਂ ਆਈ ਹੁਣ ਭਾਜੀ ਕਿੱਦਾਂ?
ਉਹਦਾ ਹੀ ਹੈ।
ਹੁਣ ਪਛਾਣ ਉਹ ਦੂਜਾ ਭਾਈ ਨਹੀਂ ਆਇਆ ਉਹ।
ਅੱਗ ਜਾਂਦੀ ਹੈ।
ਜਿਹੜਾ ਤੁਹਾਡੇ ਨਾਲ
ਗੁੱਸੇ 'ਚ ਫੋਨ ਰੇੜਦੀ ਕਿਤੇ।
ਕਾਫੀ
ਭੂਆ ਦਾ ਮੁੰਡਾ।
ਆਹੋ, ਭੂਆ ਦਾ ਮੁੰਡਾ।
ਮੈਂ ਗੁੱਸੇ 'ਚ ਫੋਨ ਰੇੜਦੀ ਵਿੱਚ ਕਿਤੇ। ਇਨਕਾ ਵਾਲਾ
ਕਾਰਪੈਂਟਰ।
ਉਧਰੋਂ ਹਿੱਲੇ ਹੀ ਨਾ ਉਦੋਂ।
ਉਹ ਭਰਾਵਾ ਅਸੀਂ ਹੁਣ ਲੱਭੀ ਜਾਈਏ ਬਹੁਤ, ਅਸੀਂ ਕਿਹਾ ਚੱਲ ਪੈਗ ਪੁੱਗ ਲਾਉਣ ਚੱਲਦੇ ਆ। ਉਹ ਭਰਾਵਾ ਪਹਿਲੇ ਕੀ ਨਾਲ ਜੋ ਵੜ ਕੇ ਸਾਨੂੰ ਪਿੱਛੇ ਦਿਖਾਵੇ ਆਹ ਦੇ।
ਐਡਾ ਵੱਡਾ
ਉਹਨਾਂ ਨਾਲ ਲਾਈ, ਫਿਰ ਮੁੜ ਕੇ ਆਲਟੋ ਵਾਲਿਆਂ ਨਾਲ ਲਾਈ।
ਇਹ ਕਿੰਨਿਆਂ ਨਾਲ ਬੈਠਾ ਉਹ ਅਸੀਂ ਤਾਂ ਰੋਕ ਸਟਾਕ ਕੀਤੀ ਪਹਿਲਾਂ, ਉਸ ਤੋਂ ਬਾਅਦ ਬੈਕ ਡਬਲ ਆ ਗਈ, ਬੈਕ ਡਬਲ ਤੋਂ ਬਾਅਦ ਕਿਹੜੀ ਆਈ ਸੀਗੀ?
ਬੈਠਾ ਉਹ। ਉਹ ਗਰਮੀ ਨਾਲ ਉਹਦੇ ਕੱਪੜੇ ਵੀ ਗਿੱਲੇ ਹੋ ਗਏ, ਪਰ ਦਾਰੂ ਨਾਲ ਕਹਿੰਦਾ ਹੋਰ ਲਿਆਓ।
ਨਹੀਂ ਨਹੀਂ, ਮੈਂ ਫੜ ਆ ਦੋ ਸੈਕਿੰਡ।
ਡਰਾਮੇ ਹੀ ਆ ਉਹ।
ਤੂੰ ਕਹਾਂ ਚੱਲ ਜਾ।
ਆ ਗਈ ਤੇਰੀ ਮੰਮੀ ਓਏ।
ਦੇ ਫੜਾ ਦੇ, ਕਰ ਦੇ ਬੰਦ।
ਚੰਦ ਸਵੇਰੇ ਤਿੰਨ ਵਜੇ ਜਾਂਦਾ ਭਾਈ।
ਤਿੰਨ ਵਜੇ?
ਨਾ ਨਾ,
ਤਿੰਨ ਵਜੇ ਜਾ ਕੇ ਚਾਰ ਰਾਤ ਨੂੰ।
ਨੀਂਦ ਆਉਣ ਲੱਗ ਪਈ ਨਾ।
ਤੇਰੇ ਕੋਲ ਸਾਧਨ ਕਰਕੇ ਤੈਨੂੰ ਅਜੇ ਈਜੀ ਲੱਗ ਰਿਹਾ, ਜੇ ਤੂੰ ਸਟੈਪ ਕਰਕੇ ਉੱਪਰ ਜਾਂਦਾ ਤਾਂ ਤੈਨੂੰ ਮੁਸ਼ਕਲ ਆਉਣੀ।
ਉਹ ਤਾਂ ਹੈ ਹੀ ਭਾਜੀ, ਸਟਾਰਟਅਪ ਕਰਨਾ ਤਾਂ ਔਖਾ ਹੀ ਹੁੰਦਾ ਹਰੇਕ ਚ।
ਬਾਹਰੋਂ ਕਿਹੜਾ ਬ੍ਰਾਂਡ ਲਿਆਂਦਾ ਸੀ?
ਕਿਹੜਾ ਬ੍ਰਾਂਡ ਬਰਾਂਡ ਨਹੀਂ ਭਰਾ ਇਹ।
ਕੀ ਉਹ ਬਿੱਟੂ ਇਦਾਂ ਨਾ ਕਰੇ।
ਸੋਢੀ ਵਾਲੀ ਚੱਲਦੀ ਇੱਥੇ, ਸੋਢੀ ਵਾਲੀ ਕਾਣੇ ਵਾਲਾ।
ਸੋਢੀ ਵਾਲੀ ਵਧੀਆ ਸੀ, ਦੋ ਕੁ ਮਿੰਟ ਪਹਿਲਾਂ ਪੀ ਲਓ, ਸਾਲਾ ਸਿਰ ਤੱਕ ਘੁਮਾਉਂਦੀ।
ਕਾਣੇ ਵਾਲਾ ਸੋਢੀ ਵਾਲੀ ਚੱਲਦੀ ਸੀ ਉਦੋਂ।
ਆ ਉਦੋਂ ਸੋਢੀ ਵਾਲੀ ਚੱਲਦੀ ਆ, ਬੜੀ ਪੀਤੀ ਹੈ।
ਇੱਕ ਗੱਲ ਆ ਵੀ, ਦਾਰੂ ਦਾ ਨਾਂ ਜਦੋਂ ਹੁੰਦਾ ਨਾ, ਬੰਦੇ ਦਾ ਚਿਹਰਾ ਖਿੜ ਜਾਂਦਾ ਦੇਖ। ਪਹਿਲਾਂ ਦੇਖਿਆ ਸੀ?
ਬਿੱਟੂ ਦਾ ਪੈਕ ਦਾ ਪਤਾ, ਬਿੱਟੂ ਦੀਆਂ ਰੇਟਾਂ ਨਹੀਂ ਦੇਖੀਆਂ।
ਸੋਢੀ ਵਾਲੇ ਪੈਕ ਦੀ ਉਹ ਛੱਡੋ ਤੁਸੀਂ।
ਚਿਹਰਾ ਦੇਖਦਾ ਕਿਹੜੇ ਆ ਸੋਢੀ ਦੇ ਨਾਂ ਤੇ।
ਓਏ
ਪਿਆਰ ਨਾਲ ਫਰਕ ਸੋਢੀ ਦੇ ਨਾਂ ਤੇ।
ਬਿੱਟੂ ਦੇ ਰੇਡਾਂ ਨੀ ਇਹਨਾਂ ਨੇ ਦੇਖੀਆਂ। ਇਹ ਬਿੱਟੂ ਉਦੋਂ ਜੰਮ- ਬਹੁਤ ਛੋਟੇ ਛੋਟੇ ਸੀ ਨਾ, ਪਰ ਆਪਾਂ ਤਕੜੇ ਸੀ, ਦੇਖਣ ਯੋਗ ਸੀਗੇ। ਦੇਵਦੱਤ ਦੇਵਦੱਤ ਹੁੰਦੀ ਸੀਗੀ, ਹੁੰਦੀ ਸੀ ਕਿ ਨਹੀਂ ਹੁੰਦੀ ਸੀ?
ਉਦੋਂ ਪੰਗਾ ਨਹੀਂ ਪਿਆ ਸੀ ਉਦੋਂ?
ਆ ਪੰਗਾ ਪਿਆ ਸੀ। ਰੇਡ ਭਰਾਵਾ ਬਾਬੇ ਵੀ ਕਦੇ ਦੇਵਦੱਤ ਕਮਾਲ ਕੀਤੀ ਪੂਰੀ ਉਦੋਂ, ਐ ਫੜ ਨਹੀਂ ਹੁੰਦਾ ਸੀ ਕਿਸੇ ਤੋਂ, ਫਰਤੀਲਾ ਗੱਭਰੂ।
ਉਹਦੇ ਨਾਲ ਹੀ ਤਾਂ ਹੋ ਗਿਆ ਸੀ, ਸਨੀ ਨਾਲ ਪੰਗਾ ਪੈ ਗਿਆ।
ਆ ਉਹ ਸੋਮੇ ਹੋਣੀ ਸੀ ਬਿੱਟੂ ਦੇ ਬੁੱਲੇ ਹੋਣੀ ਤੂੰ ਤਾਂ।
ਨਾ ਨਾ, ਮੁਗਰੀ ਲੜਿਆ ਸੀ।
ਕੁੱਦਾ ਸੀ।
ਮੁਗਰੀ ਦਾ ਖੁੱਦਾ।
ਕੁੱਦਾ ਹੀ।
ਹਾਏ ਕਰੋ।
ਭੋਲਾ ਵੀ ਨਹੀਂ, ਭੋਲਾ।
ਭੋਲਾ, ਅੱਛਾ ਭੋਲਾ, ਭੋਲਾ। ਮੈਂ ਕਿਹਾ ਕਿਹੜਾ ਆ ਗਿਆ ਸਾਡੇ ਪਿੰਡ।
ਉਹ ਲੱਕੀ ਕਹਿੰਦਾ ਮੇਰਾ ਵੀ ਵਲੌਗ ਬਣਾ ਦੋ।
ਚੰਗਾ ਬਾਈ।
ਭੋਲਾ।
ਕੰਮ ਤੇ ਵੀ ਜਾਇਆ।
ਕੱਲੂ ਦਾ ਵਿਆਹ ਹੈ, ਕੱਲੂ ਕਿਹੜੇ ਕੰਮ ਦੇਣਾ?
ਆ ਜਾਵਾਂਗੇ, ਸਾਡਾ ਕੰਮ ਚੱਲਦਾ, ਕੀ ਕਰੀਏ।
ਕੰਮ ਇੱਥੇ ਪਿੰਡੇ ਚੱਲਦਾ।
ਹਾਂ, ਉੱਥੇ ਮੈਂ ਕੰਮ
ਓਏ ਲੱਕੀ ਦੀ ਵੀਡੀਓ।
ਹੁਣ ਨਾ ਕੋਲ ਰਹੀਏ ਤਾਂ।
ਸਾਡੇ ਘਰੇ ਜਾ ਕੇ ਨਾ ਉਹ ਆ ਗਈ ਆ ਤੇ ਕਾਲੀ ਲੀਡ ਪਈ ਹੋਣੀ।
ਤੇ ਪਾਵਰ ਬੈਂਕ ਪਈ।
ਤੇ ਪਾਵਰ ਬੈਂਕ ਰਸੋਈ 'ਚ ਉੱਥੇ ਚਾਰਜ ਲੱਗੀ ਜਾ ਲਿਆ ਉੱਥੇ ਜਾ ਚੱਲ ਜਾ ਨਾਲ ਭਰਾ ਮੇਰਾ।
ਥੋੜਾ ਥੋੜਾ।
ਕਿਉਂ ਕਿੰਨੀ ਮਿਲੀ?
ਛੁੱਟੀ ਸਾਲਾ ਕਿਉਂ ਨਹੀਂ ਮਿਲਦੀ?
ਨਹੀਂ, ਐਵੇਂ ਹੀ ਦੇਖ।
ਇੱਕ ਇੱਕ ਵਜੇ ਵਾਲਾ ਨਹੀਂ ਕੰਮ ਕਰਨਾ।
ਰਾਤ ਨੂੰ ਆਉਂਗਾ।
ਰਾਤ ਵਾਲਾ ਕੰਮ ਨਹੀਂ ਫੇ।
ਲੱਕੀ ਤੇਰੀ ਉਹ ਕਰਦੀ ਏ ਵਧੀਆ ਬਣਾਦੀ ਰੀਲ ਇੱਕ।
ਛੁੱਟੀ ਸਵੇਰ ਨੂੰ ਕਰ ਬੰਦਿਆਂ ਵਾਂਗੂ, ਤੈਨੂੰ ਮੈਂ ਦੱਸਾਂ। ਹਾਂ, ਕਰ ਜਿੱਦਾਂ ਮਰਜੀ।
ਆਹੋ ਆਹੋ।
ਲੈ ਹੁਣੀ ਕਰ।
ਤੂੰ ਕਹ ਮੈਂ ਨਹੀਂ ਆਉਣਾ ਸਵੇਰ ਨੂੰ, ਤੂੰ ਕਹ ਮੈਂ ਭੈਣ ਹਾਂ, ਤੂੰ ਕਹ ਰੱਖ ਲੈ, ਮੈਂ ਦੇਖੀ ਉਹਦਾ ਕਹਿਣਾ ਕੋਈ ਨਹੀਂ, ਫੇਰ ਕਰ ਲਾ ਚੱਲ।
ਰੱਖ ਲਾ, ਤੂੰ ਕਹ ਬੰਦਾ ਰੱਖ ਲਾ ਹੋਰ। ਤੂੰ ਕਹ ਕੰਮ ਦੀ ਘਾਟ ਨਹੀਂ ਸਾਨੂੰ।
ਹਾਂ।
ਦੱਸ ਦੇ ਉਹਨੂੰ।
ਦਸ ਹਜ਼ਾਰ ਮਿਲਦਾ।
ਮਿੱਲਾਂ ਚੱਲਦੀਆਂ ਕਿ ਉਹ ਤਾਂ ਬਹਿ ਤਾਂ।
ਲੱਕੀ ਦਸ ਹਜ਼ਾਰ।
ਕਬੂਤਰ ਕਬੂਤਰ ਨਹੀਂ ਰੱਖੇ ਹੁਣ?
ਬੋਲ ਰੱਖੇ ਆ ਰਾਮਾ
ਜਾ ਜਾ, ਕਿਤੇ ਨਹੀਂ ਕੁਝ ਕਹਿੰਦੇ।
ਕੁੱਤੇ ਪੈ ਗਏ ਸਾਨੂੰ ਫਿਰ।
ਯਾਰ ਤੇਰਾਂ ਪਰਸੈਂਟ ਚਾਰਜ ਆ।